ਤੁਸੀਂ ਇਮੋਸ਼ਨਲ ਹੋ ਰਹੇ ਹੋ, ਅਸੀਂ Rajvir ਨੂੰ ਲਾਈਵਲੀ ਫੀਲ ਕਰ ਰਹੇ ਸੀਗੇ। ਤੁਸੀਂ ਕਿਵੇਂ ਦਾ, ਕੀ ਅਹਿਸਾਸ ਹੈ ਤੁਹਾਡਾ?
ਬੋਲੇ ਨਹੀਂ ਜਾ ਰਿਹਾ।
ਕਾਸ਼ Rajvir ਅੱਜ ਸਾਡੇ ਨਾਲ ਹੁੰਦੇ, ਸਾਡੇ ਵਿੱਚ ਹੁੰਦੇ ਔਰ ਉਹਨਾਂ ਦੇ ਨਾਲ ਬੈਠ ਕੇ ਅਸੀਂ ਫਿਲਮ ਦੇਖਣੀ ਸੀ।
ਬਿਲਕੁਲ ਬਿਲਕੁਲ, ਕਿੰਨਾ ਚਾਅ ਹੋਣਾ ਸੁਣੋ ਨਾ, ਕਿੰਨੀ ਐਪਰੀਸ਼ੀਏਸ਼ਨ ਹੋ ਰਹੀ ਆ।
ਹੂੰ ਹੂੰ
ਇੰਨਾ ਸੋਹਣਾ ਕੰਮ ਕੀਤਾ, ਲੱਗਦਾ ਨਹੀਂ ਉਹ ਚਲੇ ਗਿਆ ਨਾ।
ਹੂੰ
ਬਹੁਤ ਵਧੀਆ ਮੁੰਡਾ ਸੀਗਾ, ਬਹੁਤ ਹਸਮੁਖ, ਬੜਾ ਹੀ ਪਿਆਰ ਵਾਲਾ, ਬਹੁਤ ਪਿਆਰ ਵਾਲਾ ਬੱਚਾ ਸੀਗਾ।
ਹੂੰ
ਇੰਨੀ ਨੈਚੁਰਲ ਐਕਟਿੰਗ ਸੀਗੀ ਨਾ, ਕਿਉਂਕਿ ਜਿਹੜੇ ਕਲਾਕਾਰ ਹੁੰਦੇ ਨੇ ਨਾ, ਉਹ ਰੂਹ ਤੋਂ ਕਲਾਕਾਰ ਹੁੰਦੇ ਆ।
ਹੂੰ
ਜਿਹੜੇ ਰੂਹ ਤੋਂ ਹੁੰਦੇ ਆ ਤੇ ਉਹ ਉਹਨਾਂ ਦਾ ਆਰਟ ਬੋਲਦਾ ਹੈ ਉਹਨਾਂ ਦੇ ਚਿਹਰੇ 'ਤੇ ਵੀ। ਤੇ ਇੱਦਾਂ ਦੇ ਕਲਾਕਾਰਾਂ ਨੂੰ ਕਦੇ ਵੀ ਨਹੀਂ ਭੁਲਾਇਆ ਜਾ ਸਕਦਾ। ਲੱਗ ਰਿਹਾ ਸੀਗਾ ਉਹ ਆਪਣੇ ਕਰੈਕਟਰ ਨੂੰ ਆਪਣੇ ਉੱਤੇ ਹੰਢਾ ਰਿਹਾ। ਜਦੋਂ ਉਹਨੇ ਇਹ ਸ਼ੂਟ ਕੀਤਾ ਹੋਣਾ ਹੈ, ਉਹਨੂੰ ਪਤਾ ਥੋੜ੍ਹੀ ਹੋਣਾ ਵੀ ਜਦੋਂ ਇਹ ਫਿਲਮ ਰਿਲੀਜ਼ ਹੋਣੀ ਆ ਤੇ ਮੈਂ ਨਹੀਂ ਹੋਣਾ।
ਹੂੰ
ਬਹੁਤ ਵਧੀਆ ਕੰਮ ਕੀਤਾ Rajvir ਨੇ। ਉਹ ਹਮੇਸ਼ਾ ਯਾਦ ਰਹੂਗਾ, ਸਭ ਦੇ ਦਿਲਾਂ 'ਚ ਰਹੂਗਾ ਉਹ ਹਮੇਸ਼ਾ, ਉਹਨੂੰ ਕਦੇ ਨਹੀਂ ਭੁਲਾ ਸਕਦੇ।
ਤੁਸੀਂ ਇਮੋਸ਼ਨਲ ਹੋ ਰਹੇ ਹੋ, ਅਸੀਂ Rajvir ਨੂੰ ਲਾਈਵਲੀ ਫੀਲ ਕਰ ਰਹੇ ਸੀਗੇ। ਤੁਸੀਂ ਕਿਵੇਂ ਦਾ, ਕੀ ਅਹਿਸਾਸ ਹੈ ਤੁਹਾਡਾ?
ਬੋਲੇ ਨਹੀਂ ਜਾ ਰਿਹਾ।
ਜੀ, ਸਮਝ ਸਕਦੇ ਹਾਂ ਮੈਮ, ਕਿਉਂਕਿ ਅਸੀਂ ਮਿਸ ਕਰ ਰਹੇ ਹਾਂ। ਕਾਸ਼ Rajvir ਅੱਜ ਸਾਡੇ ਨਾਲ ਹੁੰਦੇ, ਸਾਡੇ ਵਿੱਚ ਹੁੰਦੇ ਔਰ ਉਹਨਾਂ ਦੇ ਨਾਲ ਬੈਠ ਕੇ ਅਸੀਂ ਫਿਲਮ ਦੇਖਣੀ ਸੀ।
ਬਿਲਕੁਲ ਬਿਲਕੁਲ, ਕਿੰਨਾ ਚਾਅ ਹੋਣਾ ਸੁਣੋ ਨਾ, ਕਿੰਨੀ ਐਪਰੀਸ਼ੀਏਸ਼ਨ ਹੋ ਰਹੀ ਆ।
ਹੂੰ ਹੂੰ
ਇੰਨਾ ਸੋਹਣਾ ਕੰਮ ਕੀਤਾ, ਲੱਗਦਾ ਨਹੀਂ ਉਹ ਚਲੇ ਗਿਆ ਨਾ।
ਹੂੰ
ਅਤੇ ਬਹੁਤ ਸੋਹਣੀ ਫਿਲਮ ਆ, ਸਾਰਿਆਂ ਨੇ ਬਹੁਤ ਸੋਹਣਾ ਕੰਮ ਕੀਤਾ, ਪਰ Rajvir ਦਾ ਜਿਹੜਾ ਕੰਮ ਆ ਉਹ ਬੋਲਦਾ ਹੈ।
ਹੂੰ ਹੂੰ
ਅਤੇ ਇਹ ਇੱਦਾਂ ਹੀ ਹੁੰਦਾ ਵੀ ਜੇ ਅੱਜ ਉਹ ਹੁੰਦਾ ਤਾਂ ਉਹਨੂੰ ਕਿੰਨਾ ਚਾਅ ਹੋਣਾ ਸੀਗਾ।
ਹੂੰ ਤੁਹਾਡੇ ਨਾਲ ਵੀ Rajvir ਨੇ ਪਲ ਸਾਂਝੇ ਕੀਤੇ ਹੋਏ ਆ, ਕਦੇ ਮਿਲੇ ਹੋ?
ਹਾਂਜੀ ਹਾਂਜੀ ਹਾਂਜੀ, ਚਾਰ ਪੰਜ ਵਾਰੀ ਮਿਲੇ ਆ, ਬਹੁਤ ਵਧੀਆ ਤਰੀਕੇ ਦੇ ਨਾਲ ਮਿਲ ਕੇ ਬੈਠੇ ਆ, ਗੱਲਾਂ ਕੀਤੀਆਂ।
ਜੀ। ਹੂੰ
ਬਹੁਤ ਵਧੀਆ ਮੁੰਡਾ ਸੀਗਾ, ਬਹੁਤ ਹਸਮੁਖ, ਬੜਾ ਹੀ ਪਿਆਰ ਵਾਲਾ, ਬਹੁਤ ਪਿਆਰ ਵਾਲਾ ਬੱਚਾ ਸੀਗਾ।
ਹੂੰ ਸਭ ਤੋਂ ਬੈਸਟ ਚੀਜ਼ ਇਹ ਸੀਗੀ ਕਿ ਜਿਵੇਂ ਦੀ Rajvir ਦੀ ਪਰਸਨੈਲਿਟੀ ਸੀ, ਔਨ ਸਕਰੀਨ ਹੂਬਹੂ ਉੱਦਾਂ ਹੀ ਲੱਗ ਰਹੇ ਆ।
ਬਿਲਕੁਲ, ਇੰਨੀ ਨੈਚੁਰਲ ਐਕਟਿੰਗ ਸੀਗੀ ਨਾ, ਕਿਉਂਕਿ ਜਿਹੜੇ ਕਲਾਕਾਰ ਹੁੰਦੇ ਨੇ ਨਾ, ਉਹ ਰੂਹ ਤੋਂ ਕਲਾਕਾਰ ਹੁੰਦੇ ਆ।
ਹੂੰ ਜੀ ਮੈਮ।
ਜਿਹੜੇ ਰੂਹ ਤੋਂ ਹੁੰਦੇ ਆ ਤੇ ਉਹ ਉਹਨਾਂ ਦਾ ਆਰਟ ਬੋਲਦਾ ਹੈ ਉਹਨਾਂ ਦੇ ਚਿਹਰੇ 'ਤੇ ਵੀ। ਅਤੇ ਇੱਦਾਂ ਦੇ ਕਲਾਕਾਰਾਂ ਨੂੰ ਕਦੇ ਵੀ ਨਹੀਂ ਭੁਲਾਇਆ ਜਾ ਸਕਦਾ, ਕਿਉਂਕਿ ਜਿਹੜਾ ਇੱਕ ਕਲਾਕਾਰ ਆ ਨਾ, ਉਹ ਆਪਣੇ ਕਰੈਕਟਰ ਨੂੰ ਜਿਹੜਾ ਉਹਨੂੰ ਮਿਲਿਆ ਕਰੈਕਟਰ ਜਾਂ ਗਾਣਾ, ਉਹਨੂੰ ਰੂਹ ਤੋਂ ਕਰਦਾ, ਉਹਨੂੰ ਹੰਢਾਉਂਦਾ ਆਪਣੇ ਉੱਤੇ। ਸੋ ਲੱਗ ਰਿਹਾ ਸੀਗਾ ਉਹ ਆਪਣੇ ਕਰੈਕਟਰ ਨੂੰ ਆਪਣੇ ਉੱਤੇ ਹੰਢਾ ਰਿਹਾ। ਜਦੋਂ ਉਹਨੇ ਇਹ ਸ਼ੂਟ ਕੀਤਾ ਹੋਣਾ ਹੈ, ਉਹਨੂੰ ਪਤਾ ਥੋੜ੍ਹੀ ਹੋਣਾ ਵੀ ਜਦੋਂ ਇਹ ਫਿਲਮ ਰਿਲੀਜ਼ ਹੋਣੀ ਆ ਤੇ ਮੈਂ ਨਹੀਂ ਹੋਣਾ।
ਹੂੰ
ਪਰ ਉਹਨੇ ਇਹ ਕਰੈਕਟਰ ਨੂੰ ਹੰਢਾਇਆ ਆਪਣੇ ਉੱਤੇ, ਬਹੁਤ ਵਧੀਆ ਕੰਮ ਕੀਤਾ Rajvir ਨੇ। ਉਹ ਹਮੇਸ਼ਾ ਯਾਦ ਰਹੂਗਾ, ਸਭ ਦੇ ਦਿਲਾਂ 'ਚ ਰਹੂਗਾ ਉਹ ਹਮੇਸ਼ਾ, ਉਹਨੂੰ ਕਦੇ ਨਹੀਂ ਭੁਲਾ ਸਕਦੇ।
ਸੋ ਫਿਲਮ ਅਠਾਈ ਤਰੀਕ ਨੂੰ ਆ ਰਹੀ ਸਿਨੇਮਾ ਘਰਾਂ ਦੇ ਵਿੱਚ। ਅਸੀਂ ਅੱਜ ਦੇਖੀ, ਅਸੀਂ ਭਾਵੁਕ ਵੀ ਹੋਏ ਹਾਂ, ਉਹਨਾਂ ਦੇ ਡਾਇਲੋਗਸ ਤੇ ਹੱਸੇ ਵੀ ਹਾਂ। ਸੋ ਇਹ ਫਿਲਮ ਦੀ ਮੈਂ ਕਹੂੰਗੀ ਕਿ ਜ਼ਰੂਰ ਇੱਕ ਵਾਰ ਤੁਸੀਂ ਵੀ ਦਰਸ਼ਕਾਂ ਨੂੰ ਕਹਿ ਦਿਓ ਕਿ ਫਿਲਮ ਦੇਖਣ ਲਈ ਡੈਫੀਨੇਟਲੀ ਜਾਣ ਤੇ Rajvir ਨੂੰ ਫੁੱਲ ਸਪੋਰਟ ਕਰਨੀ ਆਪਾਂ।
ਬਿਲਕੁਲ, ਫਿਲਮ ਬਹੁਤ ਸੋਹਣੀ ਬਣੀ ਆ, ਸਾਰੇ ਆਰਟਿਸਟਾਂ ਨੇ ਬੜਾ ਸੋਹਣਾ ਕੰਮ ਕੀਤਾ ਔਰ Rajvir ਨੇ ਤਾਂ ਕਮਾਲ ਹੀ ਕੀਤੀ ਹੋਈ ਆ ਇਹਦੇ ਵਿੱਚ।
ਤੁਸੀਂ ਉਹਨੂੰ ਪਿਆਰ ਕਰਦੇ ਹੋ, ਤੁਸੀਂ ਉਹਦੇ ਲਈ ਇੰਨੀਆਂ ਦੁਆਵਾਂ ਕੀਤੀਆਂ ਜਦੋਂ ਹਸਪੀਟਲ 'ਚ ਸੀਗਾ, ਅਤੇ ਜੇ ਤੁਸੀਂ ਉਹਨੂੰ ਮੁਹੱਬਤ ਕਰਦੇ ਆ ਤਾਂ ਜ਼ਰੂਰ ਸਿਨੇਮਿਆਂ ਨੂੰ ਭਰ ਦਿਓ, ਉਹਨੂੰ ਦਿਖਾ ਦਿਓ ਉਹਦੀ ਰੂਹ ਨੂੰ, ਜਿੱਥੇ ਉਹਦੀ ਰੂਹ ਬੈਠੀ ਹੋਊਗੀ ਉਹ ਖੁਸ਼ ਹੋਊਗਾ, ਉਹਨੂੰ ਉੱਥੇ ਪਿਆਰ ਪਹੁੰਚੂਗਾ ਤੁਹਾਡਾ। ਜਦੋਂ ਜਦੋਂ ਤੁਸੀਂ ਉਹਦੇ ਗਾਣੇ ਸੁਣੋਗੇ, ਉਹਦੀ ਫਿਲਮ ਦੇ ਦੇਖਣ ਜਾਓਗੇ, ਰਸ਼ ਹੋਊਗਾ ਅਤੇ ਉਹਦੀ ਰੂਹ ਤੱਕ ਤੁਹਾਡੀ ਜਿਹੜੀ ਖੁਸ਼ੀ ਹੈ ਇੱਕ ਫਿਲਮ ਦੇਖਣ ਦੀ, ਉਹਨੂੰ ਐਪਰੀਸ਼ੀਏਟ ਕਰੋਗੇ, ਉਹਦੇ ਰੂਹ ਤੱਕ ਪਹੁੰਚੂਗੀਆਂ ਤੁਹਾਡੀਆਂ ਉਹ ਪਿਆਰ ਭਰੀਆਂ ਅਸੀਸਾਂ ਨੇ, ਜਾਂ ਪਿਆਰ ਭਰਿਆ ਜਿਹੜਾ ਤੁਹਾਡਾ ਇੱਕ ਫੀਲ ਹੈਗਾ ਉਹ ਪਹੁੰਚੂਗਾ, ਜ਼ਰੂਰ ਪਹੁੰਚੂਗਾ Rajvir ਤੱਕ। ਤੁਸੀਂ ਸਾਰੇ ਜ਼ਰੂਰ ਫਿਲਮ ਦੇਖਣ ਜਾਓ, ਜਿਹੜੇ ਜਿਹੜੇ ਸ਼ਹਿਰ 'ਚ ਵੀ, ਜਿੱਥੇ ਜਿੱਥੇ ਤੁਸੀਂ ਬੈਠੇ ਹੋ, ਬਾਹਰਲੀ ਕੰਟਰੀ 'ਚੋਂ, ਜਿੱਥੇ ਜਿੱਥੇ ਵੀ ਤੁਸੀਂ ਹੈਗੇ ਹੋ, ਤੁਸੀਂ ਆਪਣੇ ਸ਼ਹਿਰ ਦੇ ਵਿੱਚ ਜਾ ਕੇ ਫਿਲਮ ਨੂੰ ਜ਼ਰੂਰ ਦੇਖਣਾ, ਸਿਨੇਮੇ ਘਰ 'ਚ ਫਿਲਮ ਨੂੰ ਦੇਖਣਾ ਜਾ ਕੇ, ਜੇ ਤੁਸੀਂ ਪਿਆਰ ਕਰਦੇ ਹੋ Rajvir ਨੂੰ।
Thank you, thank you ma'am, thank you.